ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂ ਬਈ ਖੰਡੂਰ ਸਾਹਿਬ ਵਾਲਿਓ ਕੱਲ ਇੱਕ ਡਿਬਰੂਗੜ੍ਹ ਵਾਲੇ ਸੰਤ ਨੇ ਚੋਣ ਲੜਨ ਵਾਸਤੇ ਕਾਗਜ਼ ਭਰੇ ਨੇ ਨਾਮਜ਼ਦਗੀ ਹੋਈ ਐ ਤੇ ਇਹਨਾਂ ਦਾ ਮੈਨੀਫੈਸਟੋ ਕੀ ਐ ਇਹਦੇ ਤੇ ਥੋੜੀ ਜਿਹੀ ਗੱਲਬਾਤ ਕਰਨੀ ਥੋੜਾ ਜਿਹਾ ਧਿਆਨ ਦੇ ਨਾਲ ਸੁਣ ਲਿਓ ਇਹ ਤਾਂ ਸਭ ਨੂੰ ਪਤਾ ਹੀ ਐ ਇਹਨਾਂ ਨੇ ਲੰਬੇ ਚੋਲੇ ਪਾ ਕੇ ਡਿਬਰੂਗੜ੍ਹ ਵਾਲੇ ਸੰਤ ਅੰਮ੍ਰਿਤਪਾਲ ਨੇ ਇਹ ਵੱਡੀਆਂ-ਵੱਡੀਆਂ ਫੜਾਂ ਮਾਰੀਆਂ ਸੀ ਅਸੀਂ ਮਰਨੋਂ ਨਹੀਂ ਡਰਦੇ ਅਸੀਂ ਸ਼ਹੀਦੀ ਪਾ ਦੇਾਂਗੇ ਅਸੀਂ ਸਵਾ ਲੱਖ ਨਾਲ ਲੜਨ ਵਾਲੇ ਆਂ ਅਸੀਂ ਪਿੱਛੇ ਨਹੀਂ ਹਟਾਂਗੇ ਇਹ ਤਾਂ ਫੜਾਂ ਮਾਰੀਆਂ ਸੀ ਤੇ ਉਦੋਂ ਬਾਅਦ ਦੇ ਵਿੱਚ ਛੇਤਰ ਫਿਰਿਆ ਫਿਰ ਨੋਟਾਂ ਕਿ ਕਿਤੇ ਰੋਡੇ ਪਿੰਡ ਦੇ ਵਿੱਚ ਗਿਰਫਦਾਰੀ ਦਿੰਦੇ ਨੇ ਹੁਣ ਜਦੋਂ ਮੈਨੀਫੈਸਟੋ ਇਹਨਾਂ ਦਾ ਆਇਆ ਹੈ ਉਹ ਪੜ੍ਹ ਕੇ ਮੈਂ ਹੈਰਾਨ ਹੋ ਗਿਆ ਤੁਸੀਂ ਵੀ ਹੈਰਾਨ ਹੋ ਜਾਓਗੇ ਸਭ ਤੋਂ ਪਹਿਲਾਂ ਇਹਨਾਂ ਦੇ ਮੈਨੀਫੈਸਟੋ ਵਿੱਚ ਆਉਂਦਾ ਹੈ ਕਿ 도ਗੜਾ ਕਿਹਨੂੰ ਕਿਹਾ ਜਾਂਦਾ ਹੈ ਬੁੱਕੜ ਦੇ ਸੱਪ ਕਿਹਨੂੰ ਕਿਹਾ ਜਾਂਦਾ ਹੈ ਉਹ ਅਮਰਤਪਾਲ ਵਰਗੇ ਕਢਮ ਚੌਧਰੀ ਨੇ ਹੁਣ ਦੋਗਲਾਪਣ ਕੀ ਹੁੰਦਾ ਜਿਹੜਾ ਕਹਿੰਦਾ ਸੀ ਸਵਿਧਾਨ ਨੂੰ ਮੰਨਦਾ ਨਹੀਂ ਅੱਜ ਉਸ ਸਵਿਧਾਨ ਦੇ ਅੰਡਰ ਨਾਮਜ਼ਦਗੀ ਹੋਈ ਹੈ ਕਾਗਜ਼ ਭਰੇ ਨੇ ਚੋਣ ਲੜਨ ਵਾਸਤੇ ਹੁਣ ਚਾਰ ਗੱਲਾਂ ਹੋਰ ਕਰਨੀਆਂ ਜਿਹੜੀਆਂ ਇਹਨਾਂ ਦੇ ਮੈਨੀਫੈਸਟੋ ਵਿੱਚ ਹੈਗੀਆਂ ਜਿਹੜੀਆਂ ਇਹ ਕਰਣਗੇ ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਇਹ ਕਲੀਅਰ ਕਰਨਾ ਪੈਣਾ ਕਿ ਤੁਹਾਡਾ ਏਜੰਡਾ ਕੀ ਹੈ ਤੁਹਾਡੇ ਮੁੱਦੇ ਕੀ ਨੇ ਤੁਸੀਂ ਲੋਕਾਂ ਨੂੰ ਵੋਟਾਂ ਪਾਉਣ ਵਾਸਤੇ ਕਹਿ ਰਹੇ ਹੋ ਤੇ ਉਹਨਾਂ ਲੋਕਾਂ ਲਈ ਤੁਹਾਡੇ ਕੋਲੇ ਮੁੱਦੇ ਕੀ ਨੇ ਮੈਂ ਦੱਸਾਂ ਉਹ ਮੁੱਦੇ ਕਿਹੜੇ ਕਿਹੜੇ ਆ ਉਹ ਮੁੱਦੇ ਨੇ ਜੇ ਕੋਈ ਅਮਰਦਪਾਲ ਕਹਿੰਦਾ ਸਾਡੇ ਨਾਲ ਦਲੀਲ ਦੇ ਨਾਲ ਗੱਲ ਕਰੋ ਅਸੀਂ ਉਹਨੂੰ ਮੋਟਰ ਤੇ ਲੈ ਕੇ ਜਾਵਾਂਗੇ ਉਹਨੂੰ ਕੁੱਟਾਂਗੇ ਲੱਤਾਂ ਬਾਹਾਂ ਤੋੜਾਂਗੇ ਏ ਹੋਇਆ ਹੋਇਆ ਸਭ ਕੁਝ ਮੈਂ ਆਪਣੇ ਕੋਲ ਨਹੀਂ ਕਹਿ ਰਿਹਾ ਮੈਂ ਤਾਂ ਗੱਲ ਤਾਂ ਕਰ ਰਿਹਾ ਕਿ ਜਦੋਂ ਇਹ ਐਮਪੀ ਬਣਨਗੇ ਹਾਲਾਂਕਿ ਬਣਨਾ ਬਣਨਾ ਨਹੀਂ ਹੈਗਾ ਉਹ ਪਤਾ ਹੀ ਹੈ ਲੋਕਾਂ ਨੂੰ ਮਤਲਬ ਫਿਰ ਅਸੀਂ ਜੇ ਕੋਈ ਦਲੀਲ ਨਾਲ ਗੱਲ ਕਰੂ ਉਹਨੂੰ ਮੋਟਰ ਤੇ ਲਿਜਾ ਕੇ ਕੁੱਟਾਂਗੇ ਗ੍ਰੈਨੈਪ ਕਰਕੇ ਤੇ ਜਦੋਂ ਕੁੱਟਣ ਬਾਅਦ ਸਾਡੇ ਤੇ ਪਰਚਾ ਕਰਵਾਉ ਫਿਰ ਅਸੀਂ ਪਾਲਕੀ ਦੇ ਵਿੱਚ ਗੁਰੂ ਸਾਹਿਬ ਨੂੰ ਰੱਖਾਂਗੇ ਥਾਣੇ ਵਿੱਚ ਲੱਜ ਕੇ ਅਸੀਂ ਥਾਣੇ ਤੇ ਕਬਜ਼ਾ ਕਰਾਂਗੇ ਪੁਲਿਸ ਦੇ ਨਾਲ ਕੁੱਟਮਾਰ ਕਰਾਂਗੇ ਕਾਨੂੰਨ ਨੂੰ ਸੰਵਿਧਾਨ ਨੂੰ ਅਸੀਂ ਮੰਨਦੇ ਨਹੀਂ ਇਹ ਇਹਨਾਂ ਦੇ ਮੈਨੀਫੈਸਟੋ ਵਿੱਚ ਲਿਖਿਆ ਹੋਇਆ ਹੈ ਜਿਹੜਾ ਲੋਕਾਂ ਦੇ ਨਾਲ ਇਹ ਹੋਊਗਾ ਦੂਜੀ ਗੱਲ ਜਿੰਨਾ ਵੀ ਗੁਰਦੁਆਰਿਆਂ ਵਿੱਚ ਫਰਨੀਚਰ ਪਿਆ ਹੈ ਅੰਗਹੀਣ ਦੇ ਬੈਠਣ ਲਈ ਜਾਂ ਬਜ਼ੁਰਗਾਂ ਦੇ ਬੈਠਣ ਲਈ ਉਹ ਅਸੀਂ ਗੁਰਦੁਆਰਿਆਂ ਤੋਂ ਬਾਹਰ ਕੱਢ ਕੇ ਫਰਨੀਚਰ ਤੋੜਾਂਗੇ ਤੋੜਪੰਨ ਕਰਾਂਗੇ ਇਹ ਹੈ ਜੀ ਤੀਜੀ ਗੱਲ ਤੀਜੀ ਗੱਲ ਇਹ ਹੈਗੀ ਹੈ ਵੀ ਜੇ ਅਸੀਂ ਬਾਹਰ ਸੈੱਟ ਹੋਣਾ ਹੋਇਆ ਕਿਸੇ ਮੁਲਕ ਦੀ ਪੀਅਰ ਲੈਣੀ ਹੋਈ ਤਾਂ ਫਿਰ ਸਾਡੀਆਂ ਸਹੇਲੀਆਂ ਬਹੁਤ ਨੇ ਕੁੜੀਆਂ ਜਿਹੜੀਆਂ ਸਾਡੇ ਨਾਲ رابطہ ਕਰਦੀਆਂ ਨੇ ਗੱਲਾਂ ਬਾਤਾਂ ਕਰਦੀਆਂ ਨੇ ਅਮਰਤਪਾਲ ਨੂੰ ਕਹਿੰਦੀਆਂ ਨੇ ਕਿ ਤੂੰ ਮੇਰੇ ਨਾਲ ਵਿਆਹ ਕਰਾ ਤੈਨੂੰ ਮੈਂ ਫੋਰਨ ਕੰਟਰੀ ਵਿੱਚ ਕੈਨੇਡਾ ਅਮਰੀਕਾ ਜਾਂ ਇੰਗਲੈਂਡ ਵਿੱਚ ਸੈੱਟ ਕਰਵਾ ਦੂੰਗੀ ਇਹ ਕਰਤੂਤਾਂ ਵੀ ਇਹਨਾਂ ਨੇ ਲਿਖਤੀਆਂ ਮੈਨੀਫੈਸਟੋ ਦੇ ਵਿੱਚ ਇਹ ਤਕਰੀਬਨ ਸਭ ਕੁਝ ਮੀਡੀਆ ਤੇ ਪਿਆ ਮੇਰੇ ਕਹਿਣ ਦੀ ਲੋੜ ਨਹੀਂ ਦੂਜੀ ਗੱਲ ਅਸੀਂ ਜਿਹੜੀ ਇਲੈਕਸ਼ਨ ਲੜ ਰਹੇ ਹਾਂ ਅਮਰਤਪਾਲ ਕਹਿੰਦਾ ਉਹ ਮੈਂ ਤਾਂ ਲੜ ਰਿਹਾ ਜੇ ਮੈਂ ਜਿੱਤ ਗਿਆ ਤਾਂ ਮੈਂ ਜੇਲ੍ਹ ਤੋਂ ਬਾਹਰ ਆ ਜਾਊਂਗਾ ਪਹਿਲਾਂ ਇਹਨੂੰ ਹਰਾਮਖੋਰ ਨੂੰ ਜਾਂ ਜਿਹੜੇ ਦੇ ਪੈਰੋਕਾਰ ਨੇ ਇਹਨੂੰ ਇਹ ਪੁੱਛੋ ਵੇ ਜਿਹੜੇ ਤੁਹਾਡੇ ਕਰਕੇ ਬਾਜੇ ਕੇ ਪ੍ਰਧਾਨ ਮੰਤਰੀ ਵਰਗੇ ਦਲਜੀਤ ਕਲਸੀ ਵਰਗੇ ਗੁਰਪ੍ਰੀਤ ਵਰਗੇ ਹੋਰ ਜਿਹੜੇ ਅੰਦਰ ਗਏ ਨੇ 10 11 ਨਾਲ ਤੁਹਾਡੇ ਤੇ ਉਹਨਾਂ ਨੂੰ ਤੁਸੀਂ ਬਾਹਰ ਨਹੀਂ ਕਢਾਉਣਾ ਹਰਾਮਖੋਰ ਅਮਰਤਪਾਲ ਉਹ ਤੇਰੇ ਕਰਕੇ ਗਏ ਨੇ ਤੁਸੀਂ ਫੜਾ ਮਾਰੀਆਂ ਤੁਹਾਡੇ ਪੰਪਾਂ ਵਿੱਚ ਆਏ ਤੁਹਾਡੀ ਫੂਕ ਵਿੱਚ ਆਏ ਤੇਰੇ ਨਾਲ ਜਿਹੜੇ ਜਬਰੂਗੜ ਬੈਠੇ ਨੇ ਨਾ ਉਹ ਤੇਰੇ ਕਰਕੇ ਗਏ ਨੇ ਬਾਜੇ ਕੇ ਪ੍ਰਧਾਨ ਮੰਤਰੀ ਦੇ ਕੋਈ ਕਸੂਰ ਨਹੀਂ ਸੀ ਉਹ ਤੇਰੀਂ ਫੋਕ ਵਿੱਚ ਤੇਰੀ ਖਵਾ ਵਿੱਚ ਤੇਰੀਆਂ ਫੜਾਂ ਵਿੱਚ ਆ ਕੇ ਉਹ ਅੰਦਰ ਗਿਆ ਜੇ ਤੂੰ ਇਲੈਕਸ਼ਨ ਜਿੱਤ ਕੇ ਬਾਹਰ ਆਉਣਾ ਫਿਰ ਉਹਨਾਂ ਲਈ ਵੀ ਕੁਝ ਕਰੋ ਇੱਕ ਉਦਾਹਰਨ ਦੇ ਦਿੰਨਾ ਜਿਹਨੂੰ ਕੌਮ ਦਾ ਜਰਨੈਲ ਕਿਹਾ ਜਾਂਦਾ ਹੈ ਪਤਾ ਕੌਮ ਦੇ ਜਰਨੈਲ ਕਿਹੋ ਜਿਹੇ ਹੁੰਦੇ ਨੇ ਗੁਰੂ ਹਰਗੋਬਿੰਦ ਸਾਜੇ ਪਾਸ਼ਾ ਗਵਾਲੀਅਰ ਦੇ ਕਿਲੇ ਵਿੱਚ ਕੈਦ ਕੀਤੇ ਗਏ ਜਦੋਂ ਉਹਨਾਂ ਨੂੰ ਰਿਹਾ ਕਰਨ ਦੀ ਆਫਰ ਆਉਂਦੀ ਹੈ ਉਹਨਾਂ ਨਾਲ ਪਹਾੜੀ ਰਾਜੇ ਜਿਹੜੇ ਸੀ ਉਹ ਸੰਗਤ ਕਰਦੇ ਸੀ ਤੇ ਗੁਰੂ ਹਰਗੋਬਿੰਦ ਸਾਜੇ ਪਾਸ਼ਾ ਕਰਨ ਜੇ ਮੈਨੂੰ ਰਿਹਾ ਕਰਨਾ ਨਾ ਜਿਹੜੇ ਮੇਰੇ ਨਾਲ ਪਹਾੜੀ ਰਾਜੇ ਕੈਦ ਨੇ ਉਹਨਾਂ ਨੂੰ ਵੀ ਰਿਹਾ ਕੀਤਾ ਜਾਏ ਇਹ ਸ਼ਰਤ ਹੈ ਕਿ ਉਹ ਪਹਾੜੀ ਰਾਜੇ ਵੀ ਗੁਰੂ ਹਰਗੋਬਿੰਦ ਪਾਸ਼ਾ ਦੇ ਨਾਲ ਰਿਹਾ ਹੋਏ ਸੀ ਤੇ ਅਮਰਤਪਾਲ ਨੂੰ ਹੁਣ ਅਮਰਤਪਾਲ ਨਹੀਂ ਮੂਤਪਾਲ ਕਹਿਣ ਲੱਗਾ ਧਿਆਨ ਨਾਲ ਸੁਣ ਲਿਓ ਮੂਤਪਾਲ ਕਿਉਂ ਕਹਿਣ ਲੱਗਾ ਕਹਿੰਦਾ ਮੈਂ ਤਾਂ ਚੋਣ ਜਿੱਤ ਕੇ ਬਾਹਰ ਆ ਜਾਣਾ ਜਿਹੜੇ ਮੇਰੇ ਨਾਲ ਦੇ ਨੇ ਉਹ ਮਰਨ ਜਿਹੜਾ ਬੰਦਾ ਆਪਣੇ ਸਾਥੀਆਂ ਦੇ ਨਾਲ ਗਦਾਰੀ ਕਰ ਸਕਦਾ ਹੈ ਯਾਰ ਮਾਰ ਕਰ ਸਕਦਾ ਹੈ ਉਹ ਪੰਜਾਬ ਦੇ ਲੋਕਾਂ ਨੂੰ ਇਨਸਾਫ ਕਿਥੋਂ ਦੇ ਦੂਗਾ ਜਿਹੜੇ ਇਹਦੀ ਖਾਤਰ ਡੇਬਰੂਗੜਾ ਦੇ ਜੇਲ੍ਹ ਵਿੱਚ ਚਲੇ ਗਏ ਜਿਹੜਾ ਬੰਦਾ ਉਹਨਾਂ ਲਈ ਕੁਝ ਸੋਚ ਨਹੀਂ ਸਕਦਾ ਕੌਣਸਤ ਬੰਦਿਆਂ ਖਾਤਰ ਉਹ ਸਮੁੱਚੇ ਪੰਜਾਬ ਲਈ ਕੌਮ ਲਈ ਕਿਦਾਂ ਕੋਈ ਸੋਚ ਸਕਦਾ ਹੈ ਇਹ ਮੈਂ ਗਲਤ ਤਾਂ ਕੀਤੀ ਹੈ ਜਾਨਕਿ ਇਸ ਕਰਦੂਤ ਦੇ ਇਹ ਲੋਕ مالک ਨੇ ਹੁਣ ਤੁਸੀਂ ਅੰਦਾਜ਼ਾ ਲਾ ਲਿਓ ਬੀਟਿੰਗ ਮੈਂ ਗੱਲਾਂ ਕਹੀਆਂ ਨੇ ਉਹ ਝੂਠ ਨੇ ਜਾਂ ਸੱਚ ਨੇ ਤੇ ਇੱਕ ਗੱਲ ਹੋਰ ਕਹਿਣੀ ਐ ਉਹ ਗੱਲ ਇਹ ਐ ਹੁਣ ਜਿਹੜਾ ਇਹਨਾਂ ਨੇ ਕੈਂਪੇਨ ਸ਼ੁਰੂ ਕੀਤੀ ਐ ਤਰਚਾਲ ਸ਼ੁਰੂ ਕੀਤਾ ਐ ਖੰਡੂਰ ਸਾਹਿਬ ਤੋਂ ਜਿੱਤਣ ਵਾਸਤੇ ਉਹ ਜਿਹੜੀ ਗਰਾਊਂਡ ਲੈਵਲ ਤੇ ਰਿਪੋਰਟ ਹੈਗੀ ਆ ਉਹ ਇਹ ਐ ਕਿ ਇਹਨਾਂ ਨੇ ਮੀਡੀਆ ਰਾਹੀਂ ਇਹ ਹਵਾ ਬਣਾ ਦਿੱਕੇ ਅਮਰਤਪਾਲ ਜਿੱਤੂਗਾ ਮੂਤਪਾਲ ਜਿੱਤੂਗਾ ਇਹ ਹਵਾ ਬਣਾਦੀ ਨਾ ਪਰ ਕੁਝ ਪਿੰਡਾਂ ਵਿੱਚੋਂ ਜਿਹੜੀ ਮੈਂ ਸਰਵੇ ਕੀਤਾ ਫੋਨ ਕਰਕੇ ਪੁੱਛਿਆ ਉਹ ਲੋਕ ਕਹਿੰਦੇ ਅਸੀਂ ਮਰਨਾ ਹੈ ਕਹਿੰਦੇ ਖੜਕੁਬਾ ਦੁਆਰਾ ਲਿਆ ਕੇ ਸਾਡੇ ਕਹਿੰਦੇ ਜੁੱਤੀ ਨਹੀਂ ਛਾਣਦੀ ਅਮਰਤਪਾਲ ਨੂੰ ਇਹੋ ਜਿਹੀਆਂ ਗੱਲਾਂ ਪਿੰਡਾਂ ਦੇ ਲੋਕ ਕਰਦੇ ਆ ਜਾਨਣ ਕਿ ਇਹ ਨਾ 2-4 ਵੀਡੀਓ ਪਾ ਕੇ ਹਵਾ ਬਣਾਉਂਦੇ ਆ ਜਾਨਣ ਕਿ ਲੋਕਾਂ ਨੂੰ ਬੇਕੂਬ ਜਿਵੇਂ ਪਹਿਲਾਂ ਬਣਾਇਆ ਸੀ ਹੁਣ ਬਣਾਉਂਦੇ ਆ ਤੇ ਜਦੋਂ ਕੋਈ ਮੇਰੇ ਕੋਲੋਂ ਪੁੱਛੇ ਕਿ ਅਮਰਤਪਾਲ ਲਣ ਕੀ ਹੋਣਾ ਚਾਹੁੰਦਾ ਮੈਂ ਕਹਿੰਦਾ ਸ਼ੌਕ ਜੁੱਤੀ ਮੈਂ ਮਾਰਾਂ ਘਟੋ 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 ਸ਼ੌਕ ਜੁੱਤੀ ਤੇ ਮੈਂ ਮਾਰਾਂ ਜਿਹੜੀ ਐਨਐਸਏ ਹੈ ਉਹ 2 ਸਾਲ ਦੀ ਕੀਤੀ ਹੈ ਨਾ ਸਾਲ ਦੀ ਹੋਰ ਵਧਾਦੀ ਉਹਨੂੰ 5 ਸਾਲ 6 ਸਾਲ ਬਾਅਦ ਤੇ ਹੋਰ ਵਧਾ ਦੇ ਪੰਜਾਬ ਗਵਰਨਮੈਂਟ ਫਿਰ ਉਹਨੂੰ ਲੋਕਾਂ ਦੀ ਅਗਲ ਟਿਕਾਣੇ ਆਉਣੀ ਹੈ ਬਸ ਐਨੀ ਗੱਲ ਕਰਨੀ ਸੀ ਜਿਹੜਾ ਮੈਨੀਫੈਸਟੋ ਇਹਨਾਂ ਦਾ ਹੈਗਾ ਉਹਦੇ ਵਿੱਚ ਮੇਨ ਗੱਲਾਂ ਕੀ ਨੇ ਕਹਿੰਦੇ ਗੁਰਦਰ ਨੇ ਫਰਨੀਚਰ ਤੋੜਾਂਗੇ ਕੋਈ ਦਲੀਲ ਨਾਲ ਗੱਲ ਕਰੋ ਉਹਨੂੰ ਕੁੱਟਾਂਗੇ ਠਾਣਿਆਂ ਤੇ ਕਬਜ਼ੇ ਕਰਾਂਗੇ ਗੁਰੂ ਸਾਹਿਬ ਨੂੰ ਨਾਲ ਜਾ ਕੇ ਨਸ਼ੇ ਡਾਉਣ ਦੇ ਨਾਂ ਤੇ ਮਹਿਮ ਜਲਾਵਾਂਗੇ ਅੰਮ੍ਰਿਤ ਛਕਾਉਣ ਦੇ ਨਾਂ ਤੇ ਮਹਿਮ ਜਲਾਵਾਂਗੇ ਤੇ ਲੋਕਾਂ ਦੇ ਕੋਲੋਂ ਪੈਸਾ ਇਕੱਠਾ ਕਰਾਂਗੇ ਤੇ ਦਵਾਰਾ ਸਾਡਾ ਜਿਹੜਾ ਰਿਜ਼ਲਟ ਆਊਗਾ ਇਹ ਆਊਗਾ ਕਿ ਦਵਾਰਾ ਡੇਬਰੂਗੜ੍ਹ ਜੇਲ੍ਹ ਦੇ ਵਿੱਚ ਦਵਾਰਾ ਹੋਰ ਜਾਵਾਂਗੇ 10 ਪਹਿਲਾਂ ਗਏ ਨੇ 10 15 ਨੂੰ ਹੁਣ ਹੋਰ ਇੱਥੇ ਇਹ ਚਮਚੇ ਬਣਾ ਕੇ ਪੇਸ਼ ਕਰਨਗੇ ਫਿਰ ਡੇਬਰੂਗੜ੍ਹ ਦੇ ਵਿੱਚ ਫਿਰ ਜਾਣਗੇ बस आ ਇਹਦਾ ਮੈਨੀਫੈਸਟੋ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ